ਵਾਹਿਗੁਰੂ ਦਾ ਆਵਾਜਾ ਆਵੇ...ਗੜ੍ਹੀ ਚਮਕੌਰ ਦੀ ਵਿੱਚੋਂ ਵਾਹਿਗੁਰੂ ਦਾ ਆਵਾਜਾ ਆਵੇ...ਗੜ੍ਹੀ ਚਮਕੌਰ ਦੀ ਵਿੱਚੋਂ। ਵਾਹਿਗੁਰੂ, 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 ਵਾਹਿਗੁਰੂ। ਉਹਦੀ ਠੰਡੀ ਰਾਤ ਹਨੇਰੀ ਮੁਗਲਾਂ ਆਣ ਗੜ੍ਹੀ ਆ ਘੇਰੀ। ਉਹਦੀ ਠੰਡੀ ਰਾਤ ਹਨੇਰੀ ਮੁਗਲਾਂ ਆਣ ਗੜ੍ਹੀ ਆ ਘੇਰੀ। ਜਿੰਦਾ ਬਚ ਕੇ ਗੁਰੂ ਨਾ ਇੱਥੋਂ ਜਾਵੇ, ਜਿੰਦਾ ਬਚ ਕੇ ਗੁਰੂ ਨਾ ਇੱਥੋਂ ਜਾਵੇ, ਗੜ੍ਹੀ ਚਮਕੌਰ ਦੀ ਵਿੱਚੋਂ ਵਾਹਿਗੁਰੂ ਦਾ ਵਾਜਾ ਆਵੇ, ਗੜ੍ਹੀ ਚਮਕੌਰ ਦੀ ਵਿੱਚੋਂ। ਵਾਹਿਗੁਰੂ, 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 ਵਾਹਿਗੁਰੂ। ਮੁਗਲ ਤਾਂ ਕਰਦੇ ਐਲੀ ਐਲੀ ਜਿਨ੍ਹਾਂ ਨੇ ਅਨੋਖੀ ਜੰਗ ਛੇੜੀ। ਮੁਗਲ ਤਾਂ ਕਰਦੇ ਐਲੀ ਐਲੀ ਜਿਨ੍ਹਾਂ ਨੇ ਅਨੋਖੀ ਜੰਗ ਛੇੜੀ। ਇੰਜ ਲੜਾਂਗੇ ਗੁਰੂ ਜੀ ਸਮਝਾਵੇ, ਇੰਜ ਲੜਾਂਗੇ ਗੁਰੂ ਜੀ ਸਮਝਾਵੇ, ਗੜ੍ਹੀ ਚਮਕੌਰ ਦੀ ਵਿੱਚੋਂ ਵਾਹਿਗੁਰੂ ਦਾ ਵਾਜਾ ਆਵੇ, ਗੜ੍ਹੀ ਚਮਕੌਰ ਦੀ ਵਿੱਚੋਂ। ਵਾਹਿਗੁਰੂ, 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 ਵਾਹਿਗੁਰੂ। ਦਿਨ ਚੜ੍ਹਦੇ ਨਾਲ ਨਾਰਖਾ ਗੱਜਿਆ ਆਉਂਦਾ ਵੱਲ ਗੜ੍ਹੀ ਦੇ ਭੱਜਿਆ। ਦਿਨ ਚੜ੍ਹਦੇ ਨਾਲ ਨਾਰਖਾ ਗੱਜਿਆ ਆਉਂਦਾ ਵੱਲ ਗੜ੍ਹੀ ਦੇ ਭੱਜਿਆ। ਗੁਰੂ ਜੀ ਤੱਕ ਕੇ ਨਿਸ਼ਾਨਾ ਇੱਕ ਲਾਵੇ, ਗੁਰੂ ਜੀ ਤੱਕ ਕੇ ਨਿਸ਼ਾਨਾ ਇੱਕ ਲਾਵੇ, ਗੜ੍ਹੀ ਚਮਕੌਰ ਦੀ ਵਿੱਚੋਂ ਵਾਹਿਗੁਰੂ ਦਾ ਵਾਜਾ ਆਵੇ, ਗੜ੍ਹੀ ਚਮਕੌਰ ਦੀ ਵਿੱਚੋਂ। ਵਾਹਿਗੁਰੂ, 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 ਵਾਹਿਗੁਰੂ। ਪੰਜਾਂ ਪੰਜਾਂ ਦੇ ਜਥੇ 'ਚ ਭੇਜੇ ਪੁੱਤਰ ਵੀ ਤੋਰੇ ਲਾ ਕਲੇਜੇ। ਪੰਜਾਂ ਪੰਜਾਂ ਦੇ ਜਥੇ 'ਚ ਭੇਜੇ ਪੁੱਤਰ ਵੀ ਤੋਰੇ ਲਾ ਕਲੇਜੇ। ਜਾਓ ਪੁੱਤਰੋ ਮੌਤ ਬੁਲਾਵੇ, ਜਾਓ ਪੁੱਤਰੋ ਮੌਤ ਬੁਲਾਵੇ, ਗੜ੍ਹੀ ਚਮਕੌਰ ਦੀ ਵਿੱਚੋਂ ਵਾਹਿਗੁਰੂ ਦਾ ਵਾਜਾ ਆਵੇ, ਗੜ੍ਹੀ ਚਮਕੌਰ ਦੀ ਵਿੱਚੋਂ। ਵਾਹਿਗੁਰੂ, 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 ਵਾਹਿਗੁਰੂ।
ਗੁਰੂ ਨਾਨਕ ਨਿਸ਼ਾਨੀ ਰੱਖੀ, ਸਭ ਨੇ ਮੌਤ ਸ਼ਹੀਦੀ ਚੱਖੀ। ਗੁਰੂ ਨਾਨਕ ਨਿਸ਼ਾਨੀ ਰੱਖੀ, ਸਭ ਨੇ ਮੌਤ ਸ਼ਹੀਦੀ ਚੱਖੀ। ਗੁਰੂ ਜੋਸ਼ ਨਾਲ ਫਤਿਹ ਨੂੰ ਗਜਾਵੇ, ਗੁਰੂ ਜੋਸ਼ ਨਾਲ ਫਤਿਹ ਨੂੰ ਗਜਾਵੇ। ਗੜ੍ਹੀ ਚਮਕੌਰ ਦੀ ਵਿੱਚੋਂ ਵਾਹਿਗੁਰੂ ਦਾ ਵਾਜਾ ਆਵੇ, ਗੜ੍ਹੀ ਚਮਕੌਰ ਦੀ ਵਿੱਚੋਂ। ਸੋਖਲ ਤਨ ਗੁਰੂ ਦਾ ਜਿਹੜਾ, ਹੋਰ ਜਗਤ 'ਚ ਜੰਮਿਆ ਕਿਹੜਾ। ਸੋਖਲ ਤਨ ਗੁਰੂ ਦਾ ਜਿਹੜਾ, ਹੋਰ ਜਗਤ 'ਚ ਜੰਮਿਆ ਕਿਹੜਾ। ਤਾੜੀ ਮਾਰ ਜਿਹੜਾ ਸਤਰੂ ਜਗਾਵੇ, ਤਾੜੀ ਮਾਰ ਜਿਹੜਾ ਸਤਰੂ ਜਗਾਵੇ। ਗੜ੍ਹੀ ਚਮਕੌਰ ਦੀ ਵਿੱਚੋਂ ਵਾਹਿਗੁਰੂ ਦਾ ਵਾਜਾ ਆਵੇ, ਗੜ੍ਹੀ ਚਮਕੌਰ ਦੀ ਵਿੱਚੋਂ। ਵਾਹਿਗੁਰੂ, ਵਾਹਿਗੁਰੂ। ਕਲਗੀਆਂ ਵਾਲਿਆ, ਬਾਜ ਵਾਲਿਆ, ਧੰਨ ਕੁਰਬਾਨੀਆਂ, ਸਾਰਾ ਪਰਿਵਾਰ ਪਿਤਾ ਬੱਚੇ ਵਾਰੇ ਰੰਗਰੇਟੇ ਗੁਰੂ ਕੇ ਬੇਟੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਮੁਕਾਬਲਾ ਕਰਦੇ ਰਹੇ ਦੁਸ਼ਮਣਾਂ ਨਾਲ। ਕਲਗੀਆਂ ਵਾਲਿਆ, ਬਾਜਾਂ ਵਾਲਿਆ, ਮੇਰੀ ਨਿਹਾਰੀ ਪ੍ਰਵਾਨ। ਰੱਬ ਕੇ ਸਰੋਤੇ ਵਿਦਵਾਨਾਂ ਤੱਕ ਆਵਾਜ਼ ਪਹੁੰਚਾਈ। ਸੁੱਚਾ ਸਿੰਘ ਗਿੱਲ, ਪਿੰਡ ਝੰਜੋਟੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ। ਪੱਤਰਕਾਰ ਧਰਮਿੰਦਰ ਸਿੰਘ ਔਲਖ। ਮਹਾਰਾਜ ਨੇ ਚੜ੍ਹਦੀ ਕਲਾ ਸਾਥਾਂ ਦੀ ਹਟਲ ਲਵਾਈ। ਗੁਰੂ ਮਹਾਰਾਜ ਸਾਰੇ ਪਰਿਵਾਰ ਨੂੰ ਚੜ੍ਹਦੀ ਕਲਾ ਬਲ ਬਖਸ਼ੇ ਪਰਮਾਤਮਾ, ਇੰਨੀ ਹਾਜ਼ਰੀ ਪ੍ਰਵਾਨ, ਭੁੱਲ ਚੁੱਕ ਮਾਫ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।